ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਕਿ ਬਾਦਸ਼ਾਹ ਬਚਪਨ ਦੇ। ਕੱਲ੍ਹ ਨਾ ਮੈਂ ਕੁਝ ਵੇਖ ਰਹੀ ਸੀ ਤੇ ਵੇਖਦਿਆਂ ਵੇਖਦਿਆਂ ਕੁਝ ਲਾਈਨਾਂ ਜਿਹੜੀਆਂ ਉਹ ਮੇਰੇ ਸਾਹਮਣੇ ਆਈਆਂ। ਜਦੋਂ ਮੈਂ ਉਹਨਾਂ ਲਾਈਨਾਂ ਨੂੰ ਪੜ੍ਹਿਆ ਨਾ, ਮੈਨੂੰ ਹਾਸਾ ਵੀ ਆਇਆ ਤੇ ਉਹਨਾਂ ਲਾਈਨਾਂ ਨੇ ਮੈਨੂੰ ਸੋਚਣ ਤੇ ਮਜਬੂਰ ਕਰ ਦਿੱਤਾ। ਤੇ ਇੰਨੀਆਂ ਡੂੰਘੀਆਂ ਤੇ ਖੂਬਸੂਰਤ ਲਾਈਨਾਂ ਸੀ ਉਹ। ਉਹ ਹਰ ਇੱਕ ਵਿਅਕਤੀ ਦੀ ਜ਼ਿੰਦਗੀ ਦੇ ਨਾਲ, ਹਰ ਇੱਕ ਵਿਅਕਤੀ ਦੇ ਬਚਪਨ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਸੀ, ਜੁੜੀਆਂ ਹੋਈਆਂ ਲਾਈਨਾਂ ਸੀ, ਜਿਨ੍ਹਾਂ ਨੂੰ ਸੋਚ ਕੇ ਉਹ ਬਚਪਨ ਦੀ ਅਮੀਰੀ ਯਾਦ ਆ ਗਈ, ਜਿਨ੍ਹਾਂ ਨੂੰ ਸੋਚ ਕੇ ਨਾ ਬਹੁਤ ਖੁਸ਼ੀ ਹੋਈ, ਉਹ ਬਾਦਸ਼ਾਹੀ ਵਾਲੀ ਉਮਰ ਯਾਦ ਆ ਗਈ। ਉਹ ਲਾਈਨਾਂ ਕੀ ਸੀ? ਉਹ ਕੱਲੀਆਂ ਮੇਰੀ ਲਾਈਫ ਨਾਲ ਹੀ ਨਹੀਂ ਜੁੜੀਆਂ ਸੀ, ਮੇਰੇ ਬਚਪਨ ਨਾਲ ਹੀ ਨਹੀਂ ਜੁੜੀਆਂ ਸੀ, ਉਹ ਤੁਹਾਡੇ ਵੀ ਬਚਪਨ ਨਾਲ ਜੁੜੀਆਂ ਸੀ। ਉਹ ਹਰ ਵਿਅਕਤੀ ਦੇ ਬਚਪਨ ਨਾਲ ਜੁੜੀਆਂ ਸੀ, ਹਰ ਵਿਅਕਤੀ ਦੀ ਅਮੀਰ ਬਚਪਨ ਦੇ ਨਾਲ ਜੁੜੀਆਂ ਸੀ। ਲਿਖਿਆ ਸੀ ਕਿ ਅਸੀਂ ਬਚਪਨ ਵਿੱਚ ਇੰਨੇ ਅਮੀਰ ਹੁੰਦੇ ਸੀ ਕਿ ਸਾਡੇ ਪਾਣੀ ਵਿੱਚ ਜਹਾਜ਼ ਚੱਲਦੇ ਸੀ। ਪਾਣੀ ਵਿੱਚ ਕਿਹੜੇ ਜਹਾਜ਼ ਚੱਲਦੇ ਸੀ? ਜਦੋਂ ਬਾਰਿਸ਼ ਹੁੰਦੀ ਸੀ ਨਾ, ਤਾਂ ਵਿਹੜਿਆਂ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ ਸੀ ਨਾ, ਤਾਂ ਜਿਹੜੇ ਅਸੀਂ ਕਾਗਜ਼ਾਂ ਦੇ ਜਹਾਜ਼ ਬਣਾ ਕੇ ਚਲਾਉਂਦੇ ਹੁੰਦੇ ਸੀ, ਉਹਨਾਂ ਬਾਰੇ ਲਿਖਿਆ ਸੀ ਕਿ ਅਸੀਂ ਬਚਪਨ ਵਿੱਚ ਇੰਨੇ ਅਮੀਰ ਹੁੰਦੇ ਸੀ ਕਿ ਸਾਡੇ ਪਾਣੀ ਵਿੱਚ ਜਹਾਜ਼ ਚੱਲਦੇ ਹੁੰਦੇ ਸੀ। ਹਾਸਾ ਵੀ ਆਇਆ, ਮੁਸਕਰਾਹਟ ਵੀ ਹੋਈ, ਪਰ ਆਪੋ ਆਪਣੀ ਸੋਚ ਮੁਤਾਬਕ ਹਰ ਵਿਅਕਤੀ ਨੇ ਇਹ ਲਾਈਨਾਂ ਤੁਸੀਂ ਵੀ ਸ਼ਾਇਦ ਪੜ੍ਹੀਆਂ ਹੋਣ, ਤੁਹਾਡੇ ਵੀ ਅੱਗੇ ਆਈਆਂ ਹੋਣ, ਪਰ ਇਹਨਾਂ ਨੂੰ ਪੜ੍ਹ ਕੇ ਆਪੋ ਆਪਣੀ ਸੋਚ ਮੁਤਾਬਕ ਸੋਚਿਆ ਸਾਰਿਆਂ ਨੇ। ਪਰ ਮੈਂ ਬਹੁਤ ਡੂੰਘਾ ਸੋਚਿਆ ਕਿ ਵਾਕਿਆ ਹੀ ਅਸੀਂ ਬਚਪਨ ਵਿੱਚ ਹਰ ਇਨਸਾਨ ਜਦੋਂ ਮੀਂਹ ਪੈਂਦਾ ਸੀ, ਛੋਟੇ ਛੋਟੇ ਸੀ, ਜਾਂ ਖੇਤਾਂ 'ਚ ਜਾਣਾ ਤੇ ਉਹ ਖਾਲਾਂ 'ਚ ਪਾਣੀ ਲੰਘਦਾ ਹੁੰਦਾ ਸੀ ਨਾ, ਤਾਂ ਵਿਹਲੇ ਬੈਠਿਆਂ ਨੇ ਕਾਗਜ਼ ਦੇ ਜਹਾਜ਼ ਬਣਾਉਣੇ ਤੇ ਫਿਰ ਉਹਨਾਂ ਨੂੰ ਪਾਣੀ ਦੇ ਵਿੱਚ ਤੈਰਨਾ, ਤੇ ਜਿਹਦਾ ਜਹਾਜ਼ ਅੱਗੇ ਨਿਕਲ ਜਾਣਾ ਨਾ, ਉਹਨੇ ਕਿੰਨੇ ਖੁਸ਼ ਹੋਣਾ। ਬੇਸ਼ੱਕ ਜਹਾਜ਼ ਅੱਜ ਵੀ ਬਣਾਉਂਦੇ ਹਾਂ ਅਸੀਂ, ਅੱਜ ਵੀ ਉਹਨਾਂ ਜਹਾਜ਼ਾਂ ਨੂੰ ਉਡਾਉਂਦੇ ਹਾਂ ਅਸੀਂ, ਪਰ ਅੱਜ ਸਾਡੇ ਜਹਾਜ਼ ਖਿਆਲਾਂ ਦੇ ਆ। ਅਸੀਂ ਖਿਆਲ ਜਿਹੜੇ ਉਹ ਬਣਾ ਕੇ ਤੇ ਉਡਾਉਂਦੇ ਹਾਂ, ਪਰ ਉਹ ਬਚਪਨ ਵਿੱਚ ਵਾਕਿਆ ਹੀ ਬਹੁਤ ਅਮੀਰ ਸੀ, ਕਿਉਂਕਿ ਬਚਪਨ ਬਾਦਸ਼ਾਹ ਹੁੰਦਾ ਆ ਤੇ ਉਹ ਬਾਦਸ਼ਾਹੀ ਦੀ ਉਮਰ ਸਾਰਿਆਂ ਨੇ ਹੰਢਾਈ ਹੁੰਦੀ ਆ, ਕਿਉਂਕਿ ਉਦੋਂ ਨਾ ਕੋਈ ਫਿਕਰ ਹੁੰਦਾ, ਨਾ ਟੈਨਸ਼ਨ ਹੁੰਦੀ, ਨਾ ਕੋਈ ਦੇਣ ਦਾ ਕਿਸੇ ਦੇ ਦਿਮਾਗ 'ਤੇ ਬੋਝ ਹੁੰਦਾ, ਨਾ ਲੈਣ ਦਾ ਬੋਝ ਹੁੰਦਾ, ਨਾ ਕਿਤੇ ਵਰਤ ਵਰਤਾਉਣ ਦਾ ਬੋਝ ਹੁੰਦਾ। ਉਹ ਉਮਰ ਜਿਹੜੀ ਹੁੰਦੀ ਹੈ ਨਾ, ਉਹ ਬੜੀ ਬਾਦਸ਼ਾਹੀ ਵਾਲੀ ਉਮਰ ਹੁੰਦੀ ਆ। ਤੇ ਵਾਕਿਆ ਹੀ ਉਹ ਅਮੀਰੀ ਜਿਹੜੀ ਹੈ ਨਾ, ਉਹ ਬਚਪਨ ਵਿੱਚ ਹੁੰਦੀ ਆ। ਤੇ ਵਾਕਿਆ ਹੀ ਹਰ ਇੱਕ ਇਨਸਾਨ ਦਾ ਬਚਪਨ ਜਿਹੜਾ ਨਾ, ਉਹ ਬੜਾ ਅਮੀਰ ਹੁੰਦਾ ਆ। ਤੇ ਉਹ ਕਾਗਜ਼ ਦੇ ਜਹਾਜ਼ ਨੂੰ ਤਾਰ ਕੇ ਵੀ ਇੰਨਾ ਖੁਸ਼ ਹੋ ਜਾਂਦਾ, ਇੰਨੀ ਖੁਸ਼ੀ ਮਿਲ ਜਾਂਦੀ ਆ ਕਿ ਉਹ ਅਸਮਾਨਾਂ ਨੂੰ ਛੂੰਹਦਾ ਆ। ਤੇ ਵਾਕਿਆ ਹੀ ਜਿਹੜੀ ਅਮੀਰੀ ਆ ਨਾ, ਉਹ ਬਚਪਨ ਦੀ ਆ।
ਜਦੋਂ ਇਨਸਾਨ ਅੱਗੇ ਤਰੱਕੀ ਕਰਦਾ, ਵੱਡਾ ਹੁੰਦਾ, ਬੇਸ਼ੱਕ ਉਹ ਅਮੀਰ ਹੋ ਜੇ, ਪਰ ਉਹ ਖੁਸ਼ੀ ਕਦੇ ਨਹੀਂ ਮਿਲਦੀ ਜਿਹੜੀ ਬਚਪਨ 'ਚ ਮਿਲਦੀ ਆ। ਸੋ ਤੁਸੀਂ ਵੀ ਕਾਗਜ਼ ਦੇ ਜਹਾਜ਼ ਬਣਾਏ ਹੋਣਗੇ। ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਜਹਾਜ਼ ਬਣਾ ਕੇ ਪਾਣੀ 'ਚ ਤਾਰੇ ਆ ਨਾ, ਇਹ ਅਮੀਰੀ ਹੰਢਾਈ ਆ ਨਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ।